ਪਿਆ ਸੜਕ ਦੇ ਉੱਤੇ। ਇਹ ਵਿਸ਼ਵ ਗੁਰੂ ਜਿਹੜੇ ਕਹਿੰਦੇ ਨੇ ਨਾ, ਅਸੀਂ ਵਿਸ਼ਵ ਗੁਰੂ ਬਣਨਾ ਹੈ, ਅਸੀਂ ਭਾਰਤ ਮਾਤਾ ਕੀ ਜੈ ਕਰ ਦੇਣੀ ਹੈ, ਅਸੀਂ ਇਹ ਕਰ ਦੇਣਾ, ਅਸੀਂ ਉਹ ਕਰ ਦੇਣਾ, ਅਸੀਂ ਇੰਨੇ ਟ੍ਰਿਲੀਅਨ ਦੀ ਜਿਹੜੀ ਇਕਨੋਮੀ ਬਣਾ ਦੇਣੀ ਹੈ, ਇਹ ਸਾਰਾ ਉਸ ਟਾਈਮ ਇਹਨਾਂ ਦਾ ਜਿਹੜਾ ਆ ਨੰਗਾ ਚਿੱਟਾ ਸੱਚ ਸਾਹਮਣੇ ਆਇਆ। ਇਹ ਜਿਹੜੇ ਆਪਣੀਆਂ ਕਰਤੂਤਾਂ ਤੇ ਪਰਦੇ ਪਾ ਪਾ ਕੇ ਰੱਖਦੇ ਨੇ, ਇਹਨਾਂ ਦੀਆਂ ਕਰਤੂਤਾਂ ਨੂੰ ਜਿਹੜੇ ਇਸ ਤਰ੍ਹਾਂ ਦੇ ਰੰਗਮੰਚ ਨਸ਼ਰ ਕਰਦੇ ਨੇ, ਇਹਨਾਂ ਨੂੰ ਅਸੀਂ ਸਲੂਟ ਕਰਦੇ ਹਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਫੇਰ ਮਾਨਵਤਾ ਕਲਾ ਮੰਚ।
ਬਹੁਤ ਮੁਬਾਰਕਬਾਦ। ਪਰ ਉਸੇ ਰਾਸ਼ਟਰਪਤੀ, ਉਸੇ ਪ੍ਰਧਾਨ ਮੰਤਰੀ ਦੇ ਦੀ ਪਾਰਟੀ ਦੇ ਰਾਸ਼ਟਰਪਤੀ ਨੇ ਜਦੋਂ ਇੱਕ ਮੰਦਿਰ 'ਚ ਜਾਣਾ ਹੁੰਦਾ ਹੈ ਰਾਮਨਾਥ ਕੋਵਿੰਦ ਨੇ, ਕਿ ਉਹਨੂੰ ਮੰਦਿਰ ਦੀਆਂ ਪੌੜੀਆਂ ਨਹੀਂ ਚੜ੍ਹਨ ਦਿੱਤਾ ਜਾਂਦਾ, ਇਸ ਲਈ ਕਿ ਉਹਨੂੰ ਉਹ ਸਮਝਦਾ ਹੈ ਕਿ ਨੀਚ ਹੈ। ਉਹ ਪ੍ਰਧਾਨ ਮੰਤਰੀ ਨੂੰ ਕੀ ਹੱਕ ਹੈ ਕਿ ਉਹ ਬਾਬਾ ਸਾਹਿਬ ਦੇ ਜਨਮ ਦਿਨ ਦੀ ਵਧਾਈ ਦੇਵੇ? ਸਾਨੂੰ ਇਹ ਸੋਚਣਾ ਪਏਗਾ। ਉਸ ਮੁੱਖ ਮੰਤਰੀ ਨੂੰ, ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਹੈ, ਜਿਹੜਾ ਕਿ ਸਾਰੇ ਅਖਬਾਰ ਭਰੇ ਪਏ ਸੀ, ਉਹ ਬਾਬਾ ਸਾਹਿਬ ਦੇ ਜਨਮ ਦਿਨ ਦੀ ਮੁਬਾਰਕਬਾਦ ਦਿੰਦਾ ਹੈ। ਪਰ ਇਸੇ ਸੂਬੇ ਦੇ ਵਿੱਚ ਹਜੇ ਇੱਕ ਮਹੀਨਾ ਨਹੀਂ ਹੋਇਆ, ਇੱਕ ਲੜਕੀ ਐਮਬੀਬੀਐਸ ਕਰ ਰਹੀ ਡਾਕਟਰ ਪੰਪੋਸ਼, ਉਹ ਖੁਦਕੁਸ਼ੀ ਕਰ ਜਾਂਦੀ ਹੈ, ਇਸ ਕਰਕੇ ਕਿਉਂਕਿ ਉਹਦੇ ਸਾਥੀਆਂ ਦੁਆਰਾ, ਉਹਦੇ ਅਧਿਆਪਕਾਂ ਦੁਆਰਾ ਉਹਨੂੰ ਟੌਰਚਰ ਕੀਤਾ ਜਾਂਦਾ ਹੈ। ਉਹਨੂੰ ਕਿਹਾ ਜਾਂਦਾ ਕਿ ਤੂੰ ਨੀਵੀਂ ਜਾਤ ਦੀ ਹੈ, ਤੂੰ ਇੱਥੇ ਪੜ੍ਹਾਈ ਨਹੀਂ ਕਰ ਸਕਦੀ। ਤੇ ਉਹ ਇੰਨੀ ਦੁਖੀ ਹੋ ਜਾਂਦੀ ਹੈ, ਇੰਨੀ ਦੁਖੀ ਹੋ ਜਾਂਦੀ ਹੈ ਕਿ ਉਹ ਫਾਹਾ ਲੈ ਕੇ ਮਰ ਜਾਂਦੀ ਹੈ। ਤੇ ਇਸ ਮੁੱਖ ਮੰਤਰੀ ਦੇ ਮੂੰਹ ਚੋਂ, ਜ਼ੁਬਾਨ ਚੋਂ ਇੱਕ ਸ਼ਬਦ ਨਹੀਂ ਨਿਕਲਦਾ ਉਹਦੀ ਹਮਦਰਦੀ ਵਾਸਤੇ। ਉਹ ਮੁੱਖ ਮੰਤਰੀ ਕੀ ਨੈਤਿਕ ਹੱਕ ਰੱਖਦਾ ਹੈ ਕਿ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦਿਨ ਦੀ ਵਧਾਈ ਦੇ ਦੇਵੇ? ਇਸੇ ਸੂਬੇ ਪੰਜਾਬ ਦੇ ਵਿੱਚ ਹਜੇ ਚਾਰ ਜਾਂ ਪੰਜ ਦਿਨ ਹੋਏ ਹੈ, ਇੱਕ ਬਜ਼ੁਰਗ ਬੀਬੀ ਦੀ ਮੌਤ ਹੋ ਜਾਂਦੀ ਹੈ। ਉਹਦਾ ਟੱਬਰ ਉਹਦੀ ਲਾਸ਼ ਨੂੰ ਅੱਗ ਲਾਉਣਾ ਚਾਹੁੰਦਾ, ਉਹਦਾ ਅੰਤਿਮ ਸੰਸਕਾਰ ਕਰਨਾ ਚਾਹੁੰਦਾ ਹੈ, ਪਰ ਪਿੰਡ ਦੇ ਹੀ ਕੋਈ ਚੌਧਰੀ ਕਹਿੰਦੇ ਆ ਵੀ ਇਹਦਾ ਸੰਸਕਾਰ ਇੱਥੇ ਨਹੀਂ ਕਰਨ ਦੇਣਾ। ਕਹਿੰਦੇ ਜੀ ਇਹਨਾਂ ਦੇ ਆਉਣ ਨਾਲ ਇੱਥੇ ਸਾਡਾ ਸਿਵੇ ਭਿੱਟੇ ਜਾਣਗੇ, ਸਿਵਿਆਂ 'ਚ ਗੰਦ ਪੈ ਜੂ। ਇਸੇ ਪੰਜਾਬ ਦੇ ਵਿੱਚ ਹੋਇਆ, ਚਾਰ ਦਿਨ ਪਹਿਲਾਂ ਹੋਇਆ, ਤੇ ਮੁੱਖ ਮੰਤਰੀ ਦੀ ਜ਼ੁਬਾਨ 'ਚੋਂ ਇੱਕ ਸ਼ਬਦ ਨਹੀਂ ਨਿਕਲਦਾ, ਕਿਸੇ ਤੇ ਕਾਰਵਾਈ ਨਹੀਂ ਹੁੰਦੀ। ਤੇ ਮੈਂ ਸਮਝਦਾ ਕਿ ਸਾਨੂੰ ਭਰਮ ਨਹੀਂ ਰੱਖਣਾ ਚਾਹੀਦਾ ਕਿ ਇਹੋ ਜਿਹੇ ਲੋਕ ਜੋ ਦਾਅਵਾ ਕਰਦੇ ਐ ਡਾਕਟਰ ਅੰਬੇਡਕਰ ਦੇ ਜਨਮ ਦਿਨ ਮਨਾਉਣ ਦਾ, ਤਾਂ ਸਿਰਫ ਤੇ ਸਿਰਫ ਪਖੰਡ ਕਰ ਰਹੇ ਆ, ਦੰਭ ਕਰ ਰਹੇ ਆ। ਉਹਨਾਂ ਦਾ ਬਾਬਾ ਸਾਹਿਬ ਦੇ ਵਿਚਾਰ ਨਾਲ, ਉਹਨਾਂ ਦੀ ਵਿਚਾਰਧਾਰਾ ਦੇ ਨਾਲ, ਉਹਨਾਂ ਦੇ ਫਲਸਫੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਇਹ ਚੀਜ਼ਾਂ ਕਰ ਰਹੇ ਨੇ। ਉਹਨਾਂ ਮੁੱਖ ਮੰਤਰੀ ਤਾਂ ਗੱਲ ਵੀ ਅਸੀਂ ਤੁਸੀਂ ਕਹਿ ਕੇ ਕਰਦਾ ਹੈ। ਜਦੋਂ ਪਿਛਲੇ ਦਿਨਾਂ ਦੇ ਵਿੱਚ ਮਜ਼ਦੂਰ ਜਥੇਬੰਦੀਆਂ ਇਕੱਠੀਆਂ ਹੋ ਕੇ ਮੁੱਖ ਮੰਤਰੀ ਨੂੰ
ਅੱਜ ਨੰਗਲ ਮੱਝਾ ਦੇ ਵਿੱਚ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਇੱਕ ਸੌ ਬੱਤੀਵਾਂ ਜਨਮ ਦਿਨ ਮਨਾਇਆ ਰਾ- ਜਾ ਰਿਹਾ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ, ਪ੍ਰਬੰਧਕ ਕਮੇਟੀ ਦੇ ਵੱਲੋਂ, ਔਰ ਜਿਸ ਦੇ ਵਿੱਚ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਜਿੱਥੇ ਜੀਵਨ ਦੇ ਨਾਲ ਉਹਨਾਂ ਦੇ ਸੰਘਰਸ਼ ਔਰ ਕਿਸ ਤਰ੍ਹਾਂ ਜੀਵਨ ਦੇ ਵਿੱਚ ਉਹਨਾਂ ਨੂੰ ਜਾਤ ਪਾਤ ਜਾਂ ਕੋਹੜ ਦੇ ਨਾਲ ਗੁਲਾਮੀ ਦੀਆਂ ਜੰਜੀਰਾਂ ਜਾਂ ਜੰਜਾਲ ਦੇ ਵਿੱਚੋਂ ਨਿਕਲ ਕੇ ਅੱਗੇ ਵਧਦੇ ਹੋਏ ਬੱਚਿਆਂ ਨੂੰ ਜਾਣੂ ਕਰਾਇਆ, ਪਿੰਡ ਵਾਸੀਆਂ ਨੂੰ ਜਾਣੂ ਕਰਾਇਆ। ਉੱਥੇ ਨਾਲ ਹੀ ਮਾਨਵਤਾ ਕਲਾ ਕੇਂਦਰ ਦੇ ਵੱਲੋਂ ਉਹਨਾਂ ਦੀ ਜੀਵਨ ਦੇ ਨਾਲ ਸੰਬੰਧਿਤ ਔਰ ਸਮਾਜ ਵਿੱਚ ਪ੍ਰਚਲਿਤ ਬੁਰਾਈਆਂ ਦੇ ਅਗੇਂਸਟ ਹੱਕ ਸੱਚ ਦੇ ਨਾਲ ਖੜਨ ਦੇ ਲਈ ਜਿਹੜਾ ਉਹ ਜਾਣੂ ਕਰਵਾਇਆ ਜਾ ਰਿਹਾ। ਔਰ ਇਹ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਬੱਚੇ ਪੇਪਰ ਲਿਆ ਗਿਆ ਬਾਬਾ ਸਾਹਿਬ ਦੀ ਜੀਵਨੀ ਨਾਲ ਸੰਬੰਧਿਤ ਔਰ ਜਿਹੜੇ ਬੱਚੇ ਫਸਟ, ਸੈਕਿੰਡ, ਥਰਡ ਆਏ ਆ, ਉਹਨਾਂ ਨੂੰ ਕਮੇਟੀ ਦੇ ਵੱਲੋਂ ਜਿਹੜਾ ਹੈਗਾ ਉਹ ਸਨਮਾਨ ਕਿ ਸਨਮਾਨ ਚਿੰਨ੍ਹ ਦਿੱਤੇ ਗਏ ਆ। ਔਰ ਨਾਲ ਹੀ ਸਮੁੱਚੇ ਨਗਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕੀਤੀ ਗਈ ਆ ਕਿ ਭਾਵੇਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਸਕੂਲਾਂ, ਕਾਲਜਾਂ ਦੇ ਵਿੱਚ ਡਾਕਟਰ ਸਾਹਿਬ ਦੀ ਫੋਟੋ ਲਗਾਈ ਗਈ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਗਾਈ ਗਈ ਆ, ਪਰ ਬਲਾਕ ਪੱਧਰ ਦੇ ਉੱਤੇ ਇਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ ਔਰ ਸਕੂਲ ਔਰ ਕਾਲਜ ਪੱਧਰ ਦੇ ਉੱਤੇ ਇਹਨਾਂ ਦੀ ਡਿਟੇਲਡ ਸਟੱਡੀ ਕਰਵਾਈ ਜਾਵੇ। ਜੇ ਸਰਕਾਰ ਦੀ ਨੀਅਤ ਸਾਫ਼ ਹੈ ਤੇ ਉਹ ਬਾਬਾ ਸਾਹਿਬ ਨੂੰ ਆਪਣਾ ਪੈਰੋਕਾਰ ਮੰਨਦੇ ਆ। ਸੋ ਇੰਨਾ ਕਹਿੰਦਾ ਹੋਇਆ ਸਮੁੱਚੇ ਦੇਸ਼ ਵਾਸੀਆਂ ਨੂੰ ਭਾਰਤ ਰਤਨ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੇ ਇੱਕ ਸੌ ਬੱਤੀਵੇਂ ਜਨਮ ਦਿਨ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।